ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਆਪਾਂ ਡੇਅਰੀ ਫਾਰਮ ਗਾਵਾਂ ਦਾ ਦਿਖਾਉਣ ਚੱਲੇ ਹਾਂ, ਜਿੱਥੇ ਆਹ ਦੇਖ ਰਹੇ ਹੋ ਤੁਸੀਂ, ਇਹ ਬੱਚੇ ਹੈ ਮਹੀਨੇ ਸਵਾ ਮਹੀਨੇ ਦੇ, ਦੇਖ ਕਿਵੇਂ ਖੇਡੀ ਜਾਂਦੇ ਆ। ਇਹ ਅੱਡੋ ਅੱਡ ਫਾਰਮ ਬਣਿਆ ਹੋਇਆ, ਗਾਈਆਂ ਅੱਡ ਹੈ, ਬੱਚੇ ਅੱਡ ਹੈ, ਜਿਹੜੇ ਪੰਜ ਸੱਤ ਮਹੀਨੇ ਦੇ ਉਹ ਅੱਡ ਹੁੰਦੇ ਆ। ਆਹ ਟਰੈਕਟਰ ਟਰਾਲੀ ਹੈ, ਸੰਦ ਸੰਦੇੜਾ ਜੋ ਇੱਥੇ ਵਰਤਿਆ ਜਾਂਦਾ ਹੈਗਾ। ਆਹ ਸਾਰਾ ਜਿੱਥੇ ਪਾਇਆ ਹੋਇਆ ਖਾਨੇ ਬਣੇ ਹੋਏ ਅੱਡੋ ਅੱਡੀ। ਆਹ ਚਾਰ ਹੈ, ਮੱਕੀ ਦਾ ਚਾਰ ਪਾਇਆ ਹੋਇਆ। ਇੱਥੋਂ ਮਸ਼ੀਨ ਨਾਲ ਟਰਾਲੀ ਉਹ 'ਚ ਪਾ ਕੇ, ਮਸ਼ੀਨ 'ਚ ਪਾ ਕੇ ਲੈ ਜਾਂਦੇ ਆ, ਫਿਰ ਉੱਧਰ ਜਾ ਕੇ ਸਾਰੇ ਪਸ਼ੂਆਂ ਨੂੰ ਪਾ ਦਿੰਦੇ ਆ। ਇੱਧਰ ਵੀ ਚਾਰ ਆ ਜਿਹੜਾ ਤੁਸੀਂ ਦੇਖੀ ਜਾ ਰਹੇ ਹੋ, ਤਰਪਾਲ ਥੱਲੇ ਢੱਕਿਆ ਪਿਆ। ਇਹ ਵੀ ਚਾਰ ਹੈ, ਅੱਡੋ ਅੱਡੀ ਪਾਇਆ ਹੋਇਆ ਵੀ ਪਹਿਲਾਂ ਉਹਨੂੰ ਵਾਢਾ ਲਾ ਲਿਆ, ਫਿਰ ਇਹਨੂੰ ਐ ਵਾਰੀ ਨਾਲ ਪਾਉਂਦੇ ਆ। ਅੱਡੋ ਅੱਡੀ ਪੋਰਸ਼ਨ ਬਣੇ ਹੋਏ ਆ ਸਾਰੇ। ਬਾਕੀ ਤੁਸੀਂ ਦੇਖ ਰਹੇ ਹੋ ਮੌਸਮ, ਮੀਂਹ ਦਾ ਮੌਸਮ ਹੈ ਤੇ ਮੀਂਹ ਬਹੁਤ ਪੈਂਦਾ ਹੈ, ਨਾਲ ਹਰੇਵਾਈ ਹੈ। ਇੱਥੋਂ ਗਾਈਆਂ ਦਾ ਫਾਰਮ ਸਟਾਰਟ ਹੁੰਦਾ। ਪਹਿਲਾਂ ਤੁਹਾਨੂੰ ਬੱਛਰੂ ਵਾਲਾ ਦਿਖਾਇਆ ਸੀ, ਇਹ ਮਤਲਬ ਗਾਈਆਂ ਵਾਲਾ ਵੱਡਾ, ਇਸ ਵੱਡੇ ਨਗ ਰਹਿੰਦੇ ਆ, ਬਹੁਤ ਵੱਡਾ ਫਾਰਮ ਹੈ। ਉਹ ਮੈਨੂੰ ਲੱਗਦਾ ਵੀ ਚਾਰ ਪੰਜ ਸੌ ਗਾਈਆਂ ਦਾ ਫਾਰਮ ਹੈ ਇਹ। ਆਹ ਬਣਿਆ ਹੋਇਆ ਜਿਵੇਂ ਕਿ ਟੈਂਕ। ਆਹ ਦੇਖੋ ਅੰਦਰ ਪੱਖੇ ਵੀ ਚੱਲੀ ਜਾਂਦੇ ਆ। ਤੁਹਾਨੂੰ ਬਾਹਰੋਂ ਗਾਈਆਂ ਦੀਂਹਦੀਆਂ ਹੋਣੀਆਂ, ਪੱਠੇ ਖਾਈ ਜਾਂਦੀਆਂ। ਹੌਲੀ ਹੌਲੀ ਤੁਹਾਨੂੰ ਆਪਾਂ ਜਿਵੇਂ ਨੇੜੇ ਲੈ ਕੇ ਜਾਵਾਂਗੇ ਗਾਈਆਂ ਦੇ। ਆਹ ਟਰੈਕਟਰ ਹੈ ਜਿਹਨੇ ਚਾਰ ਪੱਟ ਕੇ ਪਾਉਂਦੇ ਆ। ਆਹ ਇਹਨਾਂ ਦਾ ਜਿੱਥੇ ਸਮਾਨ ਰੱਖਦੇ ਆ, ਜਿਵੇਂ ਕਿ ਸੁੱਕ ਵਗੈਰਾ, ਸੁੱਕ ਵੀ ਸਿੱਟਦੇ ਆ ਇੱਥੇ। ਆਹ ਚਾਰ ਢੱਕਿਆ ਹੋਇਆ ਤੇ ਤਰਪਾਲ ਨਾਲ। ਬਾਕੀ ਤੁਸੀਂ ਗਾਹਾਂ ਤੁਹਾਨੂੰ ਹੋਰ ਵੀ ਦਿਖਾਉਣੇ ਆ। ਸਾਡੀਆਂ ਵੀਡੀਓ ਤੁਸੀਂ ਦੇਖੀ ਜਾਇਆ ਕਰੋ ਤੇ ਅਸੀਂ ਇਸ ਵੀਡੀਓ ਬਣਾਈ ਜਾਇਆ ਕਰਾਂਗੇ। ਆਹ ਹੁਣ ਆ ਗਏ ਜੀ ਆਪਾਂ ਮੇਨ ਗੇਟ ਤੇ। ਆਹ ਇੱਕ ਪਾਸੇ ਇੱਧਰ ਗਾਈਆਂ ਖੜੀਆਂ, ਇੱਧਰ ਹਰਾ ਪਾਇਆ ਹੋਇਆ ਚਾਰ, ਇੱਧਰ ਤੂੜੀ ਪਾਈ ਹੋਈ ਹੈ। ਇਹ ਮਸ਼ੀਨ ਨਾਲ ਪਾਉਂਦੇ ਆ। ਇਹਦਾ ਕਣਕ ਦਾ ਟਾਂਗਰ ਹੈ, ਇੱਕ ਪਾਸੇ ਆ ਮੱਕੀ ਦਾ ਚਾਰ ਹੈ। ਇਹਦੇ ਵਿੱਚ ਤੂੜੀ ਵਾਲੇ 'ਚ ਤਾਂ ਦਾਣਾ ਰਲਾਉਂਦੇ ਆ, ਚਾਰ ਇਹ ਬਿਨਾਂ ਦਾਣੇ ਤੋਂ ਪਾਉਂਦੇ ਆ। ਆਹ ਗਾਈਆਂ ਖੜੀਆਂ ਇੱਥੇ, ਗਾਈਆਂ ਖੁੱਲ੍ਹੀਆਂ ਹੀ ਰੱਖਦੇ ਆ, ਬੰਨਣ ਦਾ ਇੱਥੇ ਪਾਬੰਦੀ ਲਾਈ ਹੋਈ ਹੈ। ਜੇ ਕੋਈ ਪਸ਼ੂ ਨੂੰ ਦਵਾਈ ਦਵੂਈ ਦੇਣੀ ਹੈ ਜਾਂ ਕਿਸੇ ਕਾਰਨ ਦਸ ਵੀਹ ਮਿੰਟ ਬੰਨ੍ਹ ਸਕਦੇ, ਨਹੀਂ ਇੱਥੇ ਨਾ ਕਾਨੂੰਨ ਹੈ ਅਤੇ ਗਾਈਆਂ ਬੰਨ੍ਹ ਨਹੀਂ ਸਕਦੇ ਆਪਾਂ। ਜਿਵੇਂ ਆਪਾਂ ਪਸ਼ੂ ਪੰਜਾਬ 'ਚ ਬੰਨ੍ਹ ਕੇ ਰੱਖਦੇ ਹਾਂ, ਇੱਥੇ ਕਾਨੂੰਨ ਨਹੀਂ ਹੈਗਾ।
ਆਹ ਤੂੜੀ ਵਾਲਾ ਕਣਕ ਦਾ ਕੁਤਰਿਆ ਹੋਇਆ ਹੈਗਾ, ਮਤਲਬ ਟਾਂਗਰ, ਇਹਨੂੰ ਤੂੜੀ ਆ ਬਣਾਈ ਹੋਈ, ਤੂੜੀ ਢੱਕੀ ਪਈ ਹੈ ਇੱਧਰ। ਇਹ ਆਹ ਪੋਰਸ਼ਨ 'ਚ ਤੂੜੀ ਹੈ ਸਾਰੀ, ਆਹ ਇਹ 'ਚ ਚਾਰ ਹੈ। ਆਹ ਇਹਨਾਂ ਨੇ ਬੁੱਤ ਬਣਾਇਆ ਹੋਇਆ ਗਾਂ ਦਾ। ਆਹ ਆ ਗਿਆ ਮਸਾਲੇ ਵਗੈਰਾ ਜੋ ਆਪਾਂ ਪਾਉਣੇ ਆ, ਤੱਤ ਹੁੰਦੇ ਆ ਜਿਵੇਂ ਧਾਤਾਂ। ਆਹ ਇੱਕ ਹੋਰ ਪੋਰਸ਼ਨ ਆ ਗਿਆ ਬੱਚਿਆਂ ਵਾਲਾ, ਜਿਹੜੇ ਮਹੀਨੇ, ਸਵਾ ਮਹੀਨੇ, ਡੂਢ ਮਹੀਨੇ, ਦੋ ਮਹੀਨੇ, ਤਿੰਨ ਮਹੀਨਿਆਂ ਦੇ ਗਾਈਆਂ ਅਤੇ ਬੱ ਬੱਛਰੂ ਹੈਗੇ ਇਹ 'ਚ, ਜਾਂ ਕੋਈ ਢਿੱਲਾ ਮੱਠਾ ਪਸ਼ੂ ਆ ਉਹ ਅਲੱਗ ਰੱਖਦੇ ਆ, ਜਿਹੜਾ ਤੰਦਰੁਸਤ ਆ ਉਹ ਅੱਡ ਰੱਖਦੇ ਆ, ਤਾਜ਼ੇ ਪਸ਼ੂਆਂ ਨੂੰ ਅੱਡ ਰੱਖਦੇ ਆ, ਤੋਕੜਾਂ ਨੂੰ ਅੱਡ ਰੱਖਦੇ ਆ। ਤੁਹਾਡਾ ਸਾਰਿਆਂ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਆਪਾਂ ਹੁਣ ਵੀਡੀਓ ਸਮਾਪਤ ਕਰਨ ਲੱਗੇ ਹਾਂ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।